ਇਸ ਪੰਦਰਾਂ ਦਸੰਬਰ ਦਿਨ ਐਤਵਾਰ ਨੂੰ ਬੁਢਲਾਡਾ ਸ਼ਹਿਰ ਦੇ ਵਿੱਚ ਮੈਡੀਕਲ ਕੈਂਪ ਲੱਗਣ ਜਾ ਰਿਹਾ ਹੈ, ਜਿਸ ਦੇ ਵਿੱਚ ਦੋ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਦੇ ਚੈੱਕਅਪ ਫ੍ਰੀ ਕੀਤੇ ਜਾਣਗੇ। ਇਹ ਚੈੱਕਅਪ ਕਿਹੜੇ ਕੀਤੇ ਜਾਣਗੇ? ਜਿਵੇਂ ਕਿ Amil ਕੰਪਨੀ ਵੱਲੋਂ ਹੱਡੀਆਂ ਤੇ ਜੋੜਾਂ ਦੇ B M D test, Cipla company ਵੱਲੋਂ P F T test, ਨੱਕ, ਕੰਨ ਤੇ ਗਲੇ ਦੀ ਜਾਂਚ, ਸ਼ੂਗਰ ਦੇ ਮਰੀਜ਼ਾਂ ਵਾਸਤੇ ਨਸਾਂ ਦੀ ਜਾਂਚ, Punjab State AIDS Control Scheme ਵੱਲੋਂ ਏਡਸ ਦੇ ਟੈਸਟ ਤੇ ਉਹਨਾਂ ਦੀ ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਇਹਦੇ ਨਾਲ ਸਿਰਫ ਇੰਨਾ ਹੀ ਨਹੀਂ, ਚਮੜੀ ਦੇ ਰੋਗਾਂ ਵਾਲੇ ਵਿਅਕਤੀਆਂ ਨੂੰ ਪੰਦਰਾਂ ਤੋਂ ਲੈ ਕੇ ਵੀਹ ਪਰਸੈਂਟ ਤੱਕ ਦੀ ਦਵਾਈਆਂ ਦੇ ਉੱਤੇ ਛੂਟ ਮਿਲੇਗੀ ਤੇ ਹੋਰ ਵੀ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਜੋ ਨੇ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਇਹ ਕੈਂਪ ਬੁਢਲਾਡਾ ਸ਼ਹਿਰ ਦੇ ਵਿੱਚ ਕਿੱਥੇ ਲੱਗੇਗਾ, ਪਤਾ ਨੋਟ ਕਰ ਲਓ। ਸਵਾਮੀ ਤੋਤਾ ਰਾਮ ਗੌਰੀ ਸ਼ੰਕਰ ਜਰਨਲ ਅਤੇ ਅੱਖਾਂ ਦਾ ਹਸਪਤਾਲ, ਨੇੜੇ ਰੇਲਵੇ ਸਟੇਸ਼ਨ ਪਿੰਗਲਵਾੜੇ ਦੇ ਬਿਲਕੁਲ ਨਾਲ, ਸ਼ਹਿਰ ਬੁਢਲਾਡਾ ਦੇ ਵਿੱਚ। ਤਾਂ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ ਤੇ ਹੋਰ ਲੋਕਾਂ ਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਧੰਨਵਾਦ।